ਰੋਟਰੀ ਕਲੱਬ ਅੰਮ੍ਰਿਤਸਰ ਪ੍ਰੀਮੀਅਰ ਨੇ ਵਿਰਸਾ ਵਿਹਾਰ ਅੰਮ੍ਰਿਤਸਰ ਵਿਖੇ ਇੱਕ ਸ਼ਾਨਦਾਰ ਸੰਗੀਤਕ ਸ਼ਾਮ ਅਤੇ ਅਧਿਆਪਕ ਦਿਵਸ ਸਮਾਰੋਹ ਦਾ ਆਯੋਜਨ ਕੀਤਾ। ਇਸ ਸਮਾਗਮ ਵਿੱਚ ਸਾਰੇ ਕਲੱਬਾਂ ਦੇ ਰੋਟੇਰੀਅਨ, ਅੰਮ੍ਰਿਤਸਰ ਦੇ ਪ੍ਰਸਿੱਧ ਡਾਕਟਰ ਅਤੇ ਹੋਰ ਪਤਵੰਤੇ ਵੱਡੀ ਗਿਣਤੀ ਵਿੱਚ ਸ਼ਾਮਿਲ ਹੋਏ। ਇਸ ਸਮਾਗਮ ਵਿੱਚ ਡੀਜੀਆਈ ਅਨਿਲ ਸਿੰਗਲ, ਡੀਜੀ ਵਿਜੇ ਸਹਿਦੇਵ ਅਤੇ ਆਈਏਪੀਡੀਜੀ ਡਾਕਟਰ ਪੀਐਸ ਗਰੋਵਰ ਸ਼ਾਮਿਲ ਸਨ। ਇਸ ਸਮਾਗਮ ਵਿੱਚ ਛੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ। ਇੱਕ ਸ਼ਾਨਦਾਰ ਸੰਗੀਤਕ ਸ਼ਾਮ, ਜਿਸ ਵਿੱਚ ਦਸ ਗਾਇਕਾਂ ਨੇ ਆਪਣੇ ਗੀਤ ਪੇਸ਼ ਕੀਤੇ, ਜਿਸ ਵਿੱਚ doctor Raman Gupta, Rajesh Arora, doctor Rohit Mahajan, doctor Surat Sur, doctor Damandeep, doctor Jatinder Gumbar, doctor Hirdaypreet, Pawan Kapoor, Gurpreet Chhabra ਅਤੇ ਅਮਨਦੀਪ ਸਿੰਘ ਨੇ ਆਪਣੇ ਗੀਤਾਂ ਨਾਲ ਦਰਸ਼ਕਾਂ ਨੂੰ ਮੰਤਰਮੁਗਧ ਕੀਤਾ। ਕਲੱਬ ਦੇ ਪ੍ਰਬੰਧਕ ਜੀਐਸਆਰ ਅਤੇ ਕਲੱਬ ਦੇ ਸੰਸਥਾਪਕ ਡਾਕਟਰ ਰਮਨ ਗੁਪਤਾ, ਚਾਰਟਰ ਪ੍ਰਧਾਨ ਅਤੇ ਕਲੱਬ ਸਲਾਹਕਾਰ ਰਾਜੇਸ਼ ਅਰੋੜਾ, ਪ੍ਰਧਾਨ ਡਾਕਟਰ ਗਾਇਤਰੀ ਸ਼ੂਰ, ਸਕੱਤਰ ਡਾਕਟਰ ਅਰਪਿਤਾ ਕਾਂਸਲ ਵੀ ਮੌਜੂਦ ਸਨ।
Wonderful, wonderful. So nice. That's the spirit. So thank you, thank you so much. So एक इनकी सबकी एक स्नैप ले ली जाए।
ਨਵਰਾਤਰੀ ਦੇ ਪਹਿਲੇ ਦਿਨ ਸ਼ਹਿਰ ਦੀਆਂ ਕਈ ਬਜਰੰਗੀ ਸੇਨਾਵਾਂ ਨੇ ਸ਼੍ਰੀ ਬੜਾ।